ਆਪਣਾ ਨਾਮ?
ਮੇਰਾ ਨਾਮ ਜੀ ਉਲਫਤ ਰਾਣੀ ਹੈ।
ਕੀ ਹੋਇਆ ਇਹੋ ਜਿਹਾ ਜਿਹੜਾ ਤੁਹਾਨੂੰ ਹਸਪੀਟਲ ਆਉਣਾ ਪਿਆ?
ਮੈਂ ਸਰ, ਮੈਨੂੰ ਤੇ ਪਤਾ ਨਹੀਂ, ਪਰ ਮੇਰਾ ਬੇਟਾ ਨਾ ਸ਼ਰਾਬ ਪੀਤੀ ਸੀ ਉਹਨੇ ਵੀ, ਇਸ ਤਰ੍ਹਾਂ ਮਤਲਬ ਵੀ ਆਪਣੀ ਜੀਵਨ ਕਰਨ ਦੇ ਹੀ ਦੀਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ, ਉਧਰ ਨੂੰ ਮੁੰਡਿਆਂ ਵੱਲ ਚਲੇ ਗਏ, ਉੱਥੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭਿਸ਼ੇਕ ਤੇ ਹੈਗਾ ਨਹੀਂ ਸੀ। ਅਭਿਸ਼ੇਕ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾ ਉੱਥੇ ਹੀ ਛੱਡੇ, ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ, ਆਪਣੇ ਪਾਪਾ ਦੇ ਕੋਲ ਆਏ, ਉੱਥੇ ਲੋਕ ਜੂਆ ਖੇਲਣ ਦੇ ਸੀ। ਉੱਥੇ ਖੇਲਦੇ ਖੇਲਦੇ ਉਹ ਮੁੰਡਿਆਂ ਦੇ ਨਾਲ ਪੁਰਾਣੀ ਦੁਸ਼ਮਣੀ ਸੀ। ਇੱਕ ਇੱਕ ਸਾਲ ਡੇਢ ਸਾਲ ਹੋ ਗਿਆ, ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ, ਬਾਹਾਂ ਤੇ ਟੁੱਕਿਆ, ਸਿਰ 'ਚ, ਉੱਥੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ। ਅਸੀਂ ਫੇਰ ਵੀ ਅਹ, ਪੁਲਿਸ ਨੂੰ ਰਿਪੋਰਟ ਤੇ ਕੀਤੀ, ਪਰ ਪੁਲਿਸ ਨੇ ਸਾਡੀ ਮਦਦ ਕੋਈ ਨਹੀਂ ਕੀਤੀ ਅੱਜ ਤੱਕ। ਫਿਰ ਵੀ ਅਸੀਂ ਚੁੱਪ ਕਰ ਗਏ, ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹੇ, ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪਰ ਹੁਣ ਮੇਰੇ ਬੱਚੇ ਦੇ, ਮੇਰੇ ਪੁੱਤ ਦੇ ਤੇ ਵੀ ਚਾਰ ਪੰਜ ਗੋਲੀਆਂ ਇਹਨਾਂ ਚਲਾਈਆਂ ਤੇ ਉਹਦੇ ਪਾਪਾ ਤੇ ਵੀ ਚਲਾਈਆਂ। ਪੁਰਾਣੀ ਸੀ ਲੜਾਈ ਝਗੜਾ ਹੈਗਾ।
ਚਲੋ, ਹਾਂਜੀ ਹਾਂਜੀ।
ਤੇ ਹੁਣ ਇਸ ਤਰ੍ਹਾਂ ਹੀ ਆ ਵੀ ਰਾਤ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ। ਰਹਿੰਦੇ ਪਰਲੇ ਮਹੱਲੇ ਤੇ ਆ ਉਹਨਾਂ ਦੇ ਮਾਂ ਪਿਓ।
ਇਹ ਕਿੱਥੋਂ ਦਾ ਵਾਕਿਆ ਹੈ?
ਇਹ ਜੀ ਇੱਥੇ ਹੋਇਆ ਵਾ, ਮੈਂ ਅਸੀਂ ਨਿੱਕਾ ਸਿੰਘ ਕਨੌਲੀ ਰਹਿੰਦੇ ਆ, ਉਤੋਂ ਦੇ ਹੀ ਆ, ਪਰਲੇ ਠੱਠੀ ਮਹੱਲੇ ਦੇ ਮੁੰਡੇ ਆ ਲੋ-
ਇਹ ਗੋਲੀਆਂ ਕਿੱਥੇ ਚੱਲੀਆਂ ਸੀ?
ਗੋਲੀਆਂ ਜੀ ਚੱਲੀਆਂ ਦੋ ਨੰਬਰ ਗਲੀ ਚ ਵੱਲ।
ਕਿੱਥੇ ਗੋ- ਦੋ ਨੰਬਰ 'ਚ ਕਿੱਥੇ ਗੋਲੀ ਚੱਲੀ?
ਉਹ ਉੱਥੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਸ਼ਰਾਬ ਪੀ ਕੇ ਹਾਸਾ ਮਜ਼ਾਕ ਕਈ। ਦੀਵਾਲੀ ਸੀ ਨਾ ਕੱਲ, ਬੱਚੇ ਬੱਚੇ ਕਰਦੇ ਹੀ ਆ, ਪਰ ਅੱਬੀ ਨਹੀਂ ਸੀ ਅੱਬੀ ਤੇ ਇਹ ਲੇਬਰ ਛੱਡ ਕੇ ਆ ਰਹੇ ਸੀ ਤੇ ਉੱਥੇ ਚਲੇ ਗਏ ਲੇਬਰ ਨੂੰ ਛੱਡ ਕੇ ਸ਼ਹੀਦੀ ਮੋੜ ਤੇ, ਸ਼ਹੀਦੀ ਮੋੜ ਤੇ।
ਗੋਲੀਆਂ ਕਿੱਥੇ ਚੱਲੀਆਂ ਜੀ? ਸ਼ਹੀਦੀ ਮੋੜ ਤੇ?
ਹਾਂਜੀ।
ਦੋ ਨੰਬਰ ਕਿੱਥੇ ਕਰਕੇ?
ਉੱਥੇ ਦੋ ਨੰਬਰ ਗਲੀ ਨਾਲ ਹੀ ਆ ਜੀ।
ਕਿੰਨੇ ਕ ਜਾਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਜੀ ਪੰਜ ਛੇ ਜਣੇ ਸੀ ਮੇਰੇ।
ਹਮਲਾ ਕੀਤਾ ਉਹਨਾਂ ਨੇ ਜਿਹੜਾ?
ਉਹਨਾਂ ਨੇ ਇੱਕ ਸਾਗਰ ਜੀ, ਇੱਕ ਇੱਕ ਦਾ ਨਾਂ ਸਾਗਰ ਆ ਮੁੰਡੇ ਦਾ ਨਾਂ।
ਹਾਂਜੀ।
ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ।
ਹਾਂਜੀ।
ਅਭੀ ਨਹੀਂ ਸੀ ਹੈਗਾ ਉੱਥੇ।
ਮਤਲਬ ਕੋਈ ਪੁਰਾਣੀ ਰੰਜਿਸ਼ ਚੱਲੀ ਗਈ?
ਹਾਂਜੀ, ਇਹ ਪੁਰਾਣੀ ਸੀ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਅਸੀਂ ਇਨਸਾਫ ਮੰਗਦੇ, ਅੱਗੇ ਵੀ ਸਾਡੇ ਨਾਲ ਕੀਤਾ, ਹੁਣ ਵੀ ਕੀਤਾ, ਹੁਣ ਅਸੀਂ ਕਿੱਥੇ ਬਹਿ ਜਾਈਏ?
ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ?
ਪੁਰਾਣੇ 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 ਰਿਕਾਰਡ ਉਹਨਾਂ ਨੇ ਕੰਟੋਨਮੈਂਟ ਬੋਰਡ 'ਚ ਹੈਗੇ ਆ।
ਕੀ ਮਤਲਬ ਕਿੱਦਾਂ ਦਾ ਉਹਨਾਂ ਦਾ ਰਿਕਾਰਡ ਜਿਹੜੇ ਤੁਹਾਡੇ ਨਾਲ ਇੱਦਾਂ ਦੇ ਹਰਕਤਾਂ ਕਰਦੇ?
ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ, ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹੇ। ਸਾਡੇ ਬੱਚਿਆਂ ਨੇ ਕੋਈ ਵਾਰ ਦਿੱਤੀ ਨਹੀਂ ਕੀਤੀ, ਭਾਵੇਂ ਮਹੱਲੇ 'ਚੋਂ ਪੁੱਛ ਲਓ। ਜੇ ਕੀਤੀ ਵੀ ਹੋਊਗੀ ਤੇ ਪਹਿਲਾਂ ਉਦੋਂ ਹੀ ਹੋਈ, ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ। ਪੁਰਾਣੀ ਸੀ, ਪੁਰਾਣੀ ਲੜਾਈ ਸੀ।
ਠੀਕ ਹੈ ਜੀ।
ਆਪਣਾ ਨਾਮ ਕੀ ਹੈ?
ਸਰ, ਮੇਰਾ ਨਾਮ ਹੈ ਪਰਮਜੀਤ, ਮੇਰੇ ਹਸਬੰਡ ਦਾ ਨਾਮ ਹੈ ਨਰੇਸ਼ ਕੁਮਾਰ ਔਰ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਭੱਟੀ।
ਰਾਤੀ ਕੀ ਇਹੋ ਜਿਹਾ ਵਾਪਰਾ ਵਾਪਰਿਆ ਜਿਹੜਾ ਤੁਹਾਨੂੰ ਹਸਪੀਟਲ ਆਉਣਾ ਪਿਆ?
ਸਰ, ਇਹ ਮੇਰੇ ਬੇਟਾ ਤੇ ਮੇਰੇ ਹਸਬੰਡ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਰਸਤੇ 'ਚ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈਗੀ ਕੋਈ ਕੋਈ ਹੈਗੀ ਜਾਂ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੋਂ ਗੋਲੀਆਂ ਚਲਾਤੀਆਂ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਤਿੰਨ ਪੰਜ ਜੋ ਮੇਰੇ ਬੇਟੇ ਤੇ ਚੱਲੀਆਂ ਤੇ ਪੰਜ ਹੀ ਮੇਰੇ ਹਸਬੰਡ ਤੇ ਚੱਲੀਆਂ ਗੋਲੀਆਂ।
ਤੇ ਇਹੋ ਜਿਹਾ ਕੀ ਵਾਪਰਾ ਵਾਪਰਿਆ ਤੇ ਜਿਹੜਾ ਉਹਨਾਂ ਨੇ ਗੋਲੀਆਂ ਚਲਾਈਆਂ?
ਸਰ, ਪਤਾ ਨਹੀਂ ਕਿ ਜੂਆ ਖੇਡ ਰਹੇ ਸੀ ਤੇ ਉਹਨਾਂ ਨੇ ਪਤਾ ਨਹੀਂ ਅਹ, ਇਹ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ, ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ, ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ, ਅਭਿਸ਼ੇਕ ਭੱਟੀ ਦੇ ਤੇ ਜੈ ਔਰ ਇਹ ਮੇਰੇ ਹਸਬੰਡ ਦੇ ਨਰੇਸ਼ ਕੁਮਾਰ ਦੇ।
ਇਹ ਕਦੋਂ ਦਾ ਵਾਕਿਆ ਹੈ?
ਹਾਂ,
ਇਹ ਕਦੋਂ ਦਾ ਵਾਕਿਆ ਹੈ? ਕਦੋਂ ਗੋਲੀਆਂ ਚੱਲੀਆਂ ਸੀ?
ਕੱਲ ਰਾਤੀ ਚੱਲੀਆਂ ਸੀ,
ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ?
ਦੀਵਾਲੀ ਵਾਲੇ ਦਿਨ ਚੱਲੀਆਂ ਸੀ। ਹਾਂਜੀ, ਦੀਵਾਲੀ ਵਾਲੇ ਦਿਨ ਰਾਤ ਇੱਕ ਵਜੇ।
ਹੁਣ ਉਹਨਾਂ ਦੀ ਕੀ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ?
ਸਰ, ਬਹੁਤ ਹਾਲ ਬੜਾ ਉਹਨਾਂ ਦਾ ਮਾੜਾ ਜੀ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਉਹਨਾਂ ਕੋਲ।
ਜੀ ਸਰ, ਜਿਹੜੀ ਪਰਸੋਂ ਰਾਤ ਨੂੰ ਗੋਲੀ ਚੱਲੀ ਹੈ, ਕੀ ਸਾਰਾ ਮਾਮਲਾ ਸੀਗਾ, ਕੀ ਹੋਇਆ?
ਇਹ ਦੀਵਾਲੀ ਵਾਲੀ ਰਾਤ ਜਿਹੜਾ ਵਾ ਨਰੇਸ਼ ਕੁਮਾਰ ਤੇ ਉਹਨਾਂ ਦਾ ਬੇਟਾ ਅਭਿਸ਼ੇਕ ਜਿਹੜਾ ਪੁਤਲੀ ਘਰ ਦੋ ਨੰਬਰ ਗਲੀ 'ਚ ਸੀ, ਤੇ ਉੱਥੇ ਜਿਹੜਾ ਉਹਨਾਂ ਤੇ ਇੱਕ ਮਨੀ ਆ, ਰਵਿੰਦਰ ਸਿੰਘ ਮਨੀ, ਨਿੱਕਾ ਸਿੰਘ ਕਲੋਨੀ ਦਾ, ਤੇ ਉਹਦਾ ਸਾਥੀ ਗੌਤਮ ਬਿੱਲਾ, ਇਹਨਾਂ ਨੇ ਜਿਹੜਾ ਉਹਨਾਂ ਨੇ ਝਗੜਾ ਕੀਤਾ ਤੇ ਉੱਥੇ ਉਹਨਾਂ ਨੂੰ ਜਿਹੜਾ ਅਹ, ਗੋਲੀਆਂ ਮਾਰੀਆਂ ਗਈਆਂ। ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਦੋਨਾਂ ਦੇ ਬਾਈ ਨੇਮ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਸੀਸੀਟੀਵੀ ਹੈਗੀ ਸਾਡੇ ਕੋਲ, ਜਿਹੜੀ ਇਹ ਘਟਨਾ ਵਾਪਰੀ ਸਾਰੀ ਕੈਮਰੇ 'ਚ ਕੈਦ ਹੋ ਗਈ ਹੈ। ਉਹ ਤੋਂ ਸਾਨੂੰ ਆਇਡੈਂਟੀਫਾਈ ਹੋਏ ਨੇ ਬੰਦੇ ਸਰ।
ਜਿਹੜੇ ਹਥਿਆਰ ਨੇ ਸਰ, ਲਾਇਸੈਂਸੀ ਕਿਹੜੇ ਸੀ ਉਹਨਾਂ ਦੇ?
ਹਮਲਾਵਰ ਦੋਸ਼ ਸੀ। ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ, ਨਾ ਹੀ ਹਥਿਆਰ ਬਰਾਮਦ ਹੋਏ ਨੇ। ਇਹ ਬਰਾਮਦੀ ਉਪਰੰਤ ਹੀ ਪਤਾ ਲੱਗੂ ਕਿ ਲਾਇਸੈਂਸੀ ਕਿ ਨਜਾਇਜ਼ ਨੇ।
ਸਰ, ਇਹ ਪਿਛਲੇ ਦਿਨਾਂ ਜੇਲ੍ਹ ਤੋਂ ਛੁੱਟ ਕੇ ਵੀ ਆਇਆ ਸੀ ਜਿਹੜਾ ਦੋਸ਼ੀ।
ਹਾਂਜੀ, ਥੋੜੇ ਦਿਨ ਪਹਿਲਾਂ ਇਹ ਪ੍ਰੋ- ਆਪਣਾ ਜ਼ਮਾਨਤ ਤੇ ਆਇਆ ਸੀ ਦੋਸ਼ੀ, ਜਿਹੜਾ ਇਹ ਮਨੀ ਹੈਗਾ, ਰਵਿੰਦਰ ਸਿੰਘ ਮਨੀ।
ਸਰ, ਕਾਰਨ ਕੀ ਸੀ ਝਗੜੇ ਦਾ?
ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ, ਉਸੇ ਗੱਲੋਂ ਝਗੜਾ ਹੈ।
ਪਰਚੇ ਕਿੰਨੇ ਪਹਿਲਾਂ ਇਹਨਾਂ ਦੇ?
ਰਵਿੰਦਰ ਸਿੰਘ ਦੇ ਦੋ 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 ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ। ਇਹ ਕਾਰਮ ਐਕਟ ਦਾ ਵਾ ਲੜਾਈ ਝਗੜੇ ਦੇ।
ਸਰ, ਹੁਣ ਕੀ ਕਾਰਵਾਈ ਹੈ?
ਮੁਕੱਦਮਾ ਜਿਹੜਾ ਵਾ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਬਾਈ ਨੇਮ ਤੇ ਦੋਸ਼ੀਆਂ ਨੂੰ ਫੜਨ ਲਈ ਰੇਡ ਕੀਤੇ ਜਾ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਜ਼ਖਮੀਆਂ ਦੇ ਹਾਲਾਤ ਕਿੱਦਾਂ ਦੇ ਨੇ?
ਜ਼ਖਮੀ ਖਤਰੇ ਤੋਂ ਬਾਹਰ ਨੇ, ਜੇਰੇ ਇਲਾਜ ਨੇ।